ਸਨ ਸ਼ਾਇਦ 79 ਦੇ ਕਰੀਬ ਉਹ ਵੀ ਸੱਚਖੰਡ ਗਏ ਤੇ ਮਹਾਂਪੁਰਖਾਂ ਦਾ ਪ੍ਰਤਾਪ ਬਹੁਤ ਸੀ ਬੜੇ ਜਿਵੇਂ ਆਪਣੇ ਬਾਬਾ ਜੀ ਨਾ ਬੜੇ ਸਾਦਗੀ ਚ ਵਿਚਰੇ ਐਵੇਂ ਉਹ ਬੜੇ ਸਾਦਗੀ ਚ ਵਿਚਰੇ ਸੀ ਨਥਲਪੁਰ ਵਾਲੇ ਸੰਤ ਸੰਤ ਅਜੀਤ ਸਿੰਘ ਜੀ ਤੇ ਇੱਥੋਂ ਤੱਕ ਪ੍ਰਧਾਨ ਮੰਤਰੀ ਤੱਕ ਉਹਨਾਂ ਕੋਲ ਆਉਂਦੇ ਰਹੇ ਨੇ ਕੋਈ ਪ੍ਰਚਾਰ ਨਹੀਂ ਕੋਈ ਕੀਰਤਨ ਨਹੀਂ ਹੱਥੀਂ ਕੀਰਤ ਕਰਨੀ ਹੱਥੀਂ ਸੇਵਾ ਕਰਨੀ ਤੇ ਬਸ ਦਰਸ਼ਨ ਕਰਕੇ ਹੀ ਮਹਾਂਪੁਰਖਾਂ ਤੋਂ ਲਾਹੇ ਨੇ ਜਿਹੜੇ ਉਹ ਲੁੱਟਦੇ ਰਹੇ ਨੇ ਸਤ ਸੰਗਤ ਜੀ ਮਾਪੁਰਖਾਂ ਦੇ ਮਹਿਮਾ ਨੂੰ ਸੁਣ ਕੇ ਕੋਈ ਪ੍ਰੇਮੀ ਨਥਲਪੁਰ ਪਹੁੰਚੇ ਤੇ ਨਗਰ ਦੇ ਵਿੱਚ ਨਾ ਬਾਹਰ ਸਾਥ ਵਿੱਚ ਪਿਆਰ ਵਾਲੇ ਬੈਠੇ ਸੀ ਸਿਆਣੇ ਉਹਨਾਂ ਨੂੰ ਪੁੱਛਿਆ ਕਹਿੰਦੇ ਇੱਥੇ ਜੀ ਅਸੀਂ ਸੰਤਾਂ ਦੇ ਦਰਸ਼ਨ ਕਰਨ ਆਏ ਆ ਮਾਪੁਰਖਾਂ ਦੇ ਕਹਿੰਦੇ ਦਰਸ਼ਨ ਮਹਾਂਪੁਰਖ ਨਾ ਆ ਜਿਹੜੀ ਆ ਜਾਂਦੀ ਆ ਕੱਚੀ ਪੰਨੀ ਇਹ ਜਾਂਦੀ ਆ ਖੇਤ ਨੂੰ ਕਹਿੰਦੇ ਉਹ ਅੱਗੇ ਜਾ ਕੇ ਬਾਦ ਜਦੋਂ ਤੁਸੀਂ ਅੱਗੇ ਲੰਘ ਜੋ ਉੱਥੇ ਮਹਾਂਪੁਰਖ ਖੇਤ ਦੇ ਵਿੱਚ ਤੁਹਾਨੂੰ ਸੇਵਾ ਕਰਦੇ ਨਜ਼ਰ ਆਉਣਗੇ ਉਦੋਂ ਨੂੰ ਤੁਰ ਪਏ ਜਦੋਂ ਜਾ ਰਹੇ ਨੇ ਨਾ ਰਸਤੇ ਵਿੱਚ ਮਹਾਂਪੁਰਖ ਆ ਰਹੇ ਨੇ ਸਰੀਰ ਵੀ ਬੜਾ ਕਮਜ਼ੋਰ ਸੀ ਬੜਾ ਸਾਦਾ ਲਿਬਾਸ ਖੱਦਰ ਦਾ ਚੋਲਾ ਪੁੱਛਿਆ ਬੜਾ ਬਜ਼ੁਰਗ ਸਿਆਣਾ ਸਰੀਰ ਜਾਣ ਕੇ ਕਹਿੰਦੇ ਬਾਬਾ हां भाई कहंदे ਅਸੀਂ ਸੰਤਾਂ ਦੇ ਦਰਸ਼ਨ ਕਰਨੇ ਆਂ ਕਹਿੰਦੇ ਭਾਈ ਕਿਹੜੇ ਸੰਤਾਂ ਦੇ ਕਹਿੰਦੇ ਮਹਾਰਾਜ ਸੰਤ अजीत ਸਿੰਘ ਜੀ ਨੇ ਨਥਲਪੁਰ ਵਾਲੇ ਕਹਿੰਦੇ ਭਾਈ ਸੰਤਾਂ ਦਾ ਤਾਂ ਸਾਨੂੰ ਪਤਾ ਨਹੀਂ ਜੀਤਾ ਜੀਤਾ ਮੈਨੂੰ ਵੀ ਕਹਿੰਦੇ ਆ ਲੋਕ ਆਖੋ ਸਤਨਾਮ ਵਾਹਿਗੁਰੂ ਕਿੱਡੀ ਨਿਮਰਤਾ ਕਹਿੰਦੇ ਸੰਤਾਂ ਦਾ ਨਹੀਂ ਮੈਨੂੰ ਪਤਾ ਕਹਿੰਦੇ ਜੀਤਾ ਜੀਤਾ ਤਾਂ ਮੈਨੂੰ ਵੀ ਗਈ ਜਾਂਦੇ ਨੇ ਕਹਿੰਦੇ ਮਹਾਰਾਜ ਅਸੀਂ ਜੀਤੇ ਨੂੰ ਨਹੀਂ ਮਿਲਣਾ ਅਸੀਂ ਤਾਂ ਸੰਤ अजीत ਸਿੰਘ ਨੂੰ ਕਹਿੰਦੇ ਭਾਈ ਫੇਰ ਤੁਸੀਂ ਹੋਰ ਤੋਂ ਪਤਾ ਕਰ ਲਓ ਵਾਹ ਨਗਰ ਨੂੰ ਆ ਗਏ ਉਹ ਅੱਗੇ ਖੇਤ ਨੂੰ ਚਲੇ ਗਏ ਮਹਾਪੁਰਖ ਆਏ ਜਦ ਖੇਤ ਵਿੱਚ ਉੱਥੇ ਕੋਈ ਨਾ ਮਿਲਿਆ ਵਾਪਸ ਆਏ ਉਸੇ ਸਾਥ ਦੇ ਵਿੱਚ ਫਿਰ ਪੁੱਛਿਆ ਉਸੇ ਸਾਥ ਦੇ ਵਿੱਚ ਫਿਰ ਪੁੱਛਿਆ ਮਹਾਪੁਰਖਾਂ ਪਾਸੋਂ ਜਦੋਂ ਦਰਸ਼ਨ ਨਾ ਹੋਏ ਨਗਰ ਦੇ ਬੈਠੇ ਨੇ ਸਿਆਣੇ ਕਹਿੰਦੇ ਭਾਈ ਦਰਸ਼ਨ ਹੋ ਗਏ ਕਹਿੰਦੇ ਨਹੀਂ ਜੀ ਦਰਸ਼ਨ ਨਹੀਂ ਹੋਏ ਉਹ ਕਹਿੰਦੇ ਭਾਈ ਤੁਹਾਡੇ ਅੱਗੇ-ਅੱਗੇ ਤਾਂ ਆਏ ਨੇ ਮਹਾਪੁਰਖ ਤੁਹਾਨੂੰ ਮਿਲੇ ਨਹੀਂ ਕਹਿੰਦੇ ਐਸਾ ਕਹਿੰਦੇ ਐਸਾ ਸੀਗਾ ਉਹਨਾਂ ਦਾ ਪਹਿਰਾਵਾ ਉਹ ਕਾਖਣ ਲੱਗੇ ਕਹਿੰਦੇ ਉਹਨਾਂ ਨੂੰ ਤਾਂ ਅਸੀਂ ਪੁੱਛਿਆ ਸੀ ਪਰ ਉਹਨਾਂ ਨੇ ਤਾਂ ਸਾਨੂੰ ਇਹ ਆਖਿਆ ਸੰਤਾਂ ਦਾ ਤਾਂ ਸਾਨੂੰ ਪਤਾ ਨਹੀਂ ਭਾਈ ਜੀਤਾ ਜੀਤਾ ਸਾਨੂੰ ਵੀ ਕਹਿੰਦੇ ਆ ਕਿੱਡੀ ਨਿਮਰਤਾ ਸਾਧ ਸੰਗਤ ਜੀ ਕਿੱਡੀ ਨਿਰਮਾਨਤਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਤੱਕ ਮਹਾਂਪੁਰਖਾਂ ਦੇ ਪਾਸ ਆਉਂਦੇ ਰਹੇ ਸਾਧੂ ਆਪਣੇ ਆਪ ਨੂੰ ਜਣਾਉਂਦੇ ਨਹੀਂ ਸਾਧ ਸੰਗਤ ਜੀ ਮਹਾਂਪੁਰਖ ਮਿਲਾਪ ਸਾਧੂ ਦਾ ਕਰਮਾਂ ਦੇ ਸੌਦੇ ਨੇ ਐਵੇਂ ਨਾ ਸਾਧੂ ਮਿਲਦੇ ਕਰਮਾਂ ਦੇ ਸੌਦੇ ਨੇ ਮਿਲਾ ਸਾਧੂ ਮਿਲਦੇ ਪਰਮਾ ਦੇ ਸੌਦੇ ਨੇ ਐਵੇਂ ਨਾ ਸਾਧੂ ਮਿਲਦੇ ਕਰਵਾ ਦੇ ਸੌਦੇ ਨੇ કરી મા સૌ તેને મેધુ મેળ કરી करीमा दे सो सौदेने मेना साधु करीमा दे सो सौते ने मेरा साधु मेरे देते करीमा दे सौते ने मेना साधु मृदे एमना साधु मृदे एमना साधु मृदे एमना सादू मृदे Thank you ਤੇਨੇ ਮੇਨਾ ਸਾਧੂ ਮਿਲਦੇ ਕਰਮਾਂ ਦੇ ਸੌਤੇ ਨੇ ਐਵੇਂ ਨਾ ਸਾਧੂ ਮਿਲਦੇ ਓ ਕਰਮਾਂ ਦੇ ਸੌਤੇ ਨੇ ਐਵੇਂ ਨਾ ਸਾਧੂ ਮਿਲਦੇ ਕਰਮਾਂ ਦੇ ਸੌਤੇ ਨੇ ਐਵੇਂ ਨਾ ਸਾਧੂ ਮਿਲਦੇ ਕਰਮਾਂ ਦੇ ਸੌਤੇ ਉਹ ਮਿਲਦੇ ਐਸਾ ਪੂਰਵ ਕਰਮ ਓਂਕਰ ਜਾ ਪ੍ਰਗਟੇ ਭੇਟਿਓ ਪੁਰਖ ਨਰਸ ਗਵੈਰਾਗੀ ਮਹਾਂਪੁਰਖ ਸਾਧ ਸੰਗਤ ਜੀ ਐਡੀ ਨਿਮਰ